ਸਤਿ ਸ਼੍ਰੀ ਅਕਾਲ ਤੇ ਸਲਾਮ ਦੋਸਤੋ, ਮੈਂ ਹਾਂ ਜੀ ਤੁਹਾਡਾ ਹੋਸਟ ਅਤੇ ਤੁਹਾਡਾ ਦੋਸਤ ਰਾਵੀ ਖਾਨ। ਸੋ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਸਿਰਨਾਮੇ। ਦੋਸਤੋ, ਇਸ ਪ੍ਰੋਗਰਾਮ ਵਿੱਚ ਆਪਾਂ ਪੰਜਾਬ ਦੇ ਨਾਮਵਰ ਗਾਇਕ, ਗਾਇਕਾਵਾਂ, ਗੀਤਕਾਰ, ਸਾਹਿਤਕਾਰ, ਸੰਗੀਤਕਾਰ, ਇਹਨਾਂ ਦੀ ਜ਼ਿੰਦਗੀ ਤੇ ਚਾਨਣਾ ਪਾਉਂਦੇ ਹਾਂ, ਜਿਨ੍ਹਾਂ ਨੇ ਆਪਣਾ ਅਤੇ ਦੇਸ਼ ਪੰਜਾਬ ਦਾ ਨਾਮ ਪੂਰੀ ਦੁਨੀਆ ਵਿੱਚ ਰੁਸ਼ਨਾਇਆ। ਇਸੇ ਪ੍ਰੋਗਰਾਮ ਦੇ ਤਹਿਤ ਅੱਜ ਗੱਲ ਕਰਾਂਗੇ ਪੰਜਾਬੀ ਲੋਕ ਗਾਇਕਾ Parminder Sandhu ਹੋਣਾਂ ਬਾਰੇ। ਦੋਸਤੋ, ਗਾਇਕੀ ਅਤੇ ਸੁੰਦਰਤਾ ਦਾ ਸੁਮੇਲ Parminder Sandhu. ਦੋਸਤੋ, ਅੱਜ ਗੱਲ ਕਰਾਂਗੇ Parminder Sandhu ਹੋਣਾਂ ਦੀ ਜ਼ਿੰਦਗੀ ਬਾਰੇ। ਦੱਸਾਂਗੇ Parminder Sandhu ਹੋਣਾਂ ਦੀ ਜ਼ਿੰਦਗੀ ਦੇ ਉਤਰਾਅ ਚੜ੍ਹਾਅ, ਵਿਆਹ ਅਤੇ ਬੱਚੇ ਕਿੰਨੇ ਸਨ, ਸਾਰਾ ਕੁਝ ਇਸ ਵੀਡੀਓ ਦੇ ਤਹਿਤ। Parminder Sandhu ਹੋਣਾਂ ਦੀ ਜੀਵਨੀ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਦੋਸਤੋ, Parminder Sandhu ਹੋਣਾਂ ਦਾ ਜਨਮ ਸਾਲ ਉੱਨੀ ਸੌ ਉਣਾਹਠ ਵਿੱਚ ਜ਼ਿਲ੍ਹਾ ਹਿਸਾਰ ਦੇ ਪਿੰਡ ਬਿਗੜ, ਹਰਿਆਣਾ ਦੇ ਵਿੱਚ ਹੋਇਆ। Parminder Sandhu ਹੋਣਾਂ ਦੇ ਪਿਤਾ ਦਾ ਨਾਮ ਸਰਦਾਰ ਸੁਰਜੀਤ ਸਿੰਘ ਸੰਧੂ ਸੀ, ਜੋ ਕਿ ਬਿਜਲੀ ਮਹਿਕਮੇ ਵਿੱਚ ਕਰਮਚਾਰੀ ਸਨ। ਦੋਸਤੋ, Parminder Sandhu ਹੋਣੀ ਚਾਰ ਭਰਾ ਅਤੇ ਦੋ ਭੈਣਾਂ ਨੇ ਅਤੇ Parminder Sandhu ਸਾਰੇ ਭੈਣ ਭਰਾਵਾਂ ਵਿੱਚੋਂ ਵੱਡੇ ਸੀ। ਦੋਸਤੋ, ਜੇਕਰ ਗੱਲ ਕਰੀਏ Parminder Sandhu ਹੋਣਾਂ ਦੀ ਪੜ੍ਹਾਈ ਲਿਖਾਈ ਬਾਰੇ, ਤਾਂ ਪਰਮਿੰਦਰ ਹੋਣਾਂ ਨੇ ਐਮ ਏ ਦੀ ਪੜ੍ਹਾਈ ਕੀਤੀ ਹੋਈ ਸੀ ਅਤੇ ਹੋਮਿਓਪੈਥੀ ਦੀ ਪੜ੍ਹਾਈ ਵੀ ਕੀਤੀ ਹੋਈ ਸੀ। ਦੋਸਤੋ, ਜੇਕਰ Parminder Sandhu ਹੋਣਾਂ ਦੀ ਪਰਸਨਲ ਲਾਈਫ ਵੱਲ ਝਾਤੀ ਮਾਰੀਏ ਤਾਂ ਪਰਮਿੰਦਰ ਹੋਣਾਂ ਦਾ ਵਿਆਹ ਕੁਲਜੀਤ ਸੰਧੂ ਨਾਲ ਹੋਇਆ। ਪਰਮਿੰਦਰ ਹੋਣਾਂ ਦੇ ਦੋ ਬੱਚੇ ਹਨ, ਬੇਟਾ ਅਨੁਰਾਗ ਸੰਧੂ ਅਤੇ ਬੇਟੀ ਗੁਰਅਸੀਸ ਸੰਧੂ। ਦੋਸਤੋ, Parminder Sandhu ਹੋਣਾਂ ਨੂੰ ਗਾਉਣ ਦਾ ਸ਼ੌਂਕ ਬਚਪਨ ਤੋਂ ਹੀ ਸੀ। ਪੰਜਵੀਂ ਜਮਾਤ ਵਿੱਚ ਪੜ੍ਹਦਿਆਂ ਬਾਲ ਸਭਾ ਦੇ ਵਿੱਚ ਪਰਮਿੰਦਰ ਹੋਣਾਂ ਨੇ ਪਹਿਲੀ ਵਾਰ ਗੀਤ ਗਾਇਆ ਅਤੇ ਪਰਮਿੰਦਰ ਹੋਣਾਂ ਦੇ ਟੀਚਰਾਂ ਨੇ ਬਹੁਤ ਹੱਲਾਸ਼ੇਰੀ ਦਿੱਤੀ Parminder Sandhu ਹੋਣਾਂ ਨੂੰ। ਦੋਸਤੋ, Parminder Sandhu ਹੋਣਾਂ ਦੇ ਪਾਪਾ ਜੀ ਦੀਆਂ ਕਈ ਪੰਜਾਬੀ ਨਾਮਵਰ ਕਲਾਕਾਰਾਂ ਨਾਲ ਉਸ ਸਮੇਂ ਗੱਡੀਆਂ ਚੱਲਦੀਆਂ ਸਨ, ਜਿਨ੍ਹਾਂ ਵਿੱਚੋਂ ਮਸ਼ਹੂਰ ਗਾਇਕ ਆਸਾ ਸਿੰਘ ਮਸਤਾਨਾ ਜੀ ਹੋਣਾਂ ਨਾਲ ਵੀ Parminder Sandhu ਹੋਣਾਂ ਦੇ ਪਾਪਾ ਜੀ ਦੀ ਗੱਡੀ ਚੱਲਦੀ ਸੀ। ਇੱਕ ਦਿਨ ਪਰਮਿੰਦਰ ਹੋਣਾਂ ਦੇ ਪਾਪਾ ਜੀ ਨੇ ਆਸਾ ਸਿੰਘ ਮਸਤਾਨਾ ਜੀ ਕੋਲ ਪਰਮਿੰਦਰ ਹੋਣਾਂ ਦਾ ਜ਼ਿਕਰ ਕਰਿਆ ਕਿ ਮੇਰੀ ਬੇਟੀ ਬਹੁਤ ਸੁਰੀਲਾ ਗਾਉਂਦੀ ਹੈ, ਇੱਕ ਵਾਰ ਤੁਸੀਂ ਜ਼ਰੂਰ ਸੁਣੋ। ਬਸ ਫਿਰ ਕੀ ਸੀ ਦੋਸਤੋ, ਆਸਾ ਸਿੰਘ ਮਸਤਾਨਾ ਜੀ ਹੋਣਾਂ ਨੇ ਹਾਮੀ ਭਰ ਦਿੱਤੀ ਅਤੇ ਜਦ Parminder Sandhu ਹੋਣਾਂ ਦੀ ਗਾਇਕੀ ਸੁਣੀ ਤਾਂ ਝੱਟ ਹਾਂ ਕਰ ਦਿੱਤੀ ਕਿ ਇਹ ਲੜਕੀ ਅੱਜ ਤੋਂ ਮੇਰੇ ਨਾਲ ਪ੍ਰੋਗਰਾਮਾਂ ਤੇ ਜਾਵੇਗੀ। ਦੋਸਤੋ, ਇਸ ਤਰ੍ਹਾਂ Parminder Sandhu ਹੋਣਾਂ ਦੀ ਗਾਇਕੀ ਦਾ ਸਫ਼ਰ ਸ਼ੁਰੂ ਹੋਇਆ। ਉਸ ਸਮੇਂ ਗਾਇਕੀ ਦੀ ਵੱਡੀ ਮਾਰਕੀਟ ਲੁਧਿਆਣੇ ਸੀ ਅਤੇ Parminder Sandhu ਹੋਣਾਂ ਦਾ ਸਾਰਾ ਪਰਿਵਾਰ ਲੁਧਿਆਣੇ ਸ਼ਹਿਰ ਵਿੱਚ ਆ ਕੇ ਵਸ ਗਿਆ।
ਦੋਸਤੋ, ਕਹਿੰਦੇ ਹੁੰਦੇ ਨੇ ਸ਼ਾਹ ਬਿਨਾਂ ਪੱਤ ਨਹੀਂ ਤੇ ਗੁਰੂ ਬਿਨਾਂ ਗਤ ਨਹੀਂ। Parminder Sandhu ਹੋਣਾ ਨੇ ਗਾਇਕੀ ਦੀਆਂ ਬਰੀਕੀਆਂ ਉਸਤਾਦ ਬਾਕਰ ਹੁਸੈਨ ਮਰੇਲਕੋਟਲਾ ਵਾਲਿਆਂ ਤੋਂ ਸਿੱਖੀਆਂ ਅਤੇ ਉਹਨਾਂ ਨੂੰ ਹੀ ਆਪਣਾ ਗੁਰੂ ਧਾਰਿਆ। ਪਰ ਦੋਸਤੋ, ਜੱਟ ਸਿੱਖ ਪਰਿਵਾਰ ਵਿੱਚੋਂ ਹੋਣ ਕਰਕੇ ਜਿੱਥੇ Parminder Sandhu ਹੋਣਾ ਨੂੰ ਆਪਣੇ ਪਾਪਾ ਜੀ ਦਾ ਪੂਰਾ ਸਾਥ ਸੀ, ਉੱਥੇ ਹੀ Parminder Sandhu ਹੋਣਾ ਦੇ ਦਾਦਾ ਜੀ ਇਸ ਦੇ ਖਿਲਾਫ ਸਨ। ਦੋਸਤੋ, ਇੱਕ ਵਾਰ Parminder Sandhu ਹੋਣਾ ਨੂੰ ਰੇਡੀਓ ਸਟੇਸ਼ਨ ਤੇ ਗਾਉਣ ਦਾ ਮੌਕਾ ਮਿਲਿਆ ਤੇ ਇਹਨਾਂ ਦਾ ਬਹੁਤ ਅੱਛਾ ਗੀਤ ਰੇਡੀਓ ਸਟੇਸ਼ਨ ਤੋਂ ਪ੍ਰਸਾਰਿਤ ਹੋਇਆ। ਇਹ ਗੀਤ Parminder Sandhu ਹੋਣਾ ਦੇ ਦਾਦਾ ਜੀ ਨੇ ਵੀ ਸੁਣਿਆ, ਪਰ ਦਾਦਾ ਜੀ ਨੂੰ ਇਹ ਨਹੀਂ ਪਤਾ ਸੀ ਕਿ ਇਹ ਆਵਾਜ਼ ਮੇਰੀ ਪੋਤੀ Parminder Sandhu ਦੀ ਹੈ। ਜਦ ਦਾਦਾ ਜੀ ਨੂੰ ਪਤਾ ਲੱਗਾ ਕਿ ਇਹ ਆਵਾਜ਼ Parminder Sandhu ਦੀ ਹੈ, ਗੀਤ ਸੁਣ ਕੇ ਦਾਦਾ ਜੀ ਬਹੁਤ ਖੁਸ਼ ਹੋਏ ਅਤੇ Parminder Sandhu ਹੋਣਾ ਨੂੰ ਗਾਉਣ ਦੀ ਇਜਾਜ਼ਤ ਦੇ ਦਿੱਤੀ, ਪਰ ਇੱਕ ਸ਼ਰਤ ਤੇ ਕਿ Parminder Sandhu ਹੋਣੀ ਕਿਤੇ ਵੀ ਪ੍ਰੋਗਰਾਮ ਤੇ ਗਾਉਣ ਜਾਣਗੇ ਤਾਂ ਉਹਨਾਂ ਦੇ ਪਾਪਾ ਜੀ ਹਮੇਸ਼ਾ ਉਹਨਾਂ ਦੇ ਨਾਲ ਹੋਣਗੇ। ਸਮੇਂ ਦੇ ਨਾਲ ਨਾਲ ਦੌਰ ਬਦਲਿਆ, ਰੇਡੀਓ ਤੋਂ ਬਾਅਦ ਟੈਲੀਵਿਜ਼ਨ ਆ ਗਏ ਤੇ ਫਿਰ Parminder Sandhu ਹੋਣਾ ਨੂੰ ਟੈਲੀਵਿਜ਼ਨ ਤੇ ਗਾਉਣ ਦਾ ਕਈ ਵਾਰ ਮੌਕਾ ਮਿਲਿਆ। ਦੋਸਤੋ, ਜੇਕਰ ਗੱਲ ਕਰੀਏ Parminder Sandhu ਹੋਣਾ ਦੇ ਗਾਇਕੀ ਦੇ ਦੌਰ ਦੀ, ਉਹ ਜ਼ਮਾਨਾ ਦੁਗਾਣਾ ਗਾਇਕੀ ਦਾ ਸੀ। Parminder Sandhu ਹੋਣਾ ਨੇ ਕਈ ਨਾਮਵਰ ਗਾਇਕਾਂ ਨਾਲ ਜੋੜੀ ਬਣਾ ਕੇ ਗਾਇਆ, ਜਿਨ੍ਹਾਂ ਵਿੱਚੋਂ ਸ਼ੀਤਲ ਸਿੰਘ ਸ਼ੀਤਲ, ਕੁਲਦੀਪ ਮਾਣਕ, ਦੀਦਾਰ ਸੰਧੂ, ਕੁਲਵੰਤ ਗਿੱਲ ਅਤੇ ਜਸਵੰਤ ਸੰਧੀਲਾ ਜੀ। ਜਸਵੰਤ ਸੰਧੀਲਾ ਜੀ ਨਾਲ ਉਹਨਾਂ ਦੀ ਜੋੜੀ ਸੁਪਰ ਹਿੱਟ ਰਹੀ। ਦੋਸਤੋ, Parminder Sandhu ਅਤੇ ਜਸਵੰਤ ਸੰਧੀਲਾ ਹੋਣਾ ਦੀ ਡਿਊਟ ਜੋੜੀ ਨੇ ਬਹੁਤ ਸਾਰੇ ਹਿੱਟ ਗੀਤ ਮਾਰਕੀਟ ਵਿੱਚ ਦਿੱਤੇ, ਜਿਨ੍ਹਾਂ ਵਿੱਚੋਂ ਪੱਲੇ ਪੈ ਗਿਆ ਅਮਲੀ, ਬੋਸਕੀ ਵਰਗੀ ਕੁੜੀ, ਤੇਰੀ ਫੀਅਟ ਗੱਡੀ ਵੇ, ਰੰਨ ਦਾ ਨੌਕਰ, ਤੈਨੂੰ ਚਿੱਠਾ ਚਾ ਮੁਕਲਾਵੇ ਦਾ, ਇੱਕ ਵਾਰੀ ਰੁੱਸ ਮਿੱਤਰਾ ਅਤੇ ਹੋਰ ਬਹੁਤ ਸਾਰੇ ਸੁਪਰ ਹਿੱਟ ਗੀਤ ਮਾਰਕੀਟ ਵਿੱਚ ਪੰਜਾਬੀ ਸਰੋਤਿਆਂ ਦੀ ਝੋਲੀ ਪਾਏ ਇਸ ਡਿਊਟ ਜੋੜੀ ਨੇ। ਦੋਸਤੋ, ਸਾਲ ਉੱਨੀ ਸੌ ਨੱਬੇ ਦੁਗਾਣਾ ਗਾਇਕੀ ਦਾ ਦੌਰ ਪੂਰੇ ਸ਼ਬਾਬ ਤੇ ਸੀ, ਪਰ Parminder Sandhu ਹੋਣਾ ਨੇ ਇਸ ਤੋਂ ਹਟ ਕੇ ਕੁਝ ਵੱਖਰਾ ਕਰਨ ਦਾ ਸੋਚਿਆ। Parminder Sandhu ਹੋਣਾ ਨੇ ਸੋਲੋ ਐਲਬਮ ਕੀਤੀ ਰੰਗਪੁਰ ਰੰਗ ਲਾਉਣ ਵਾਲੀਏ, ਜੋ ਉਸ ਸਮੇਂ ਸੁਪਰ ਹਿੱਟ ਰਹੀ। ਫਿਰ ਕਦੇ Parminder Sandhu ਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਫਿਰ ਹੋਰ ਸੋਲੋ ਐਲਬਮ ਆਈਆਂ, ਉੱਡ ਕੇ ਸੋਹਣਿਆ ਆ ਜਾਵੇ, ਮੈਂ ਤੇਰੀ ਨੌਕਰ ਹੋ ਜੂੰ, ਕੁੜੀਆਂ ਕਾਲਜ ਪੜ੍ਹਦੀਆਂ, ਆ ਜਾ ਦੋਵੇਂ ਨੱਚੀਏ ਚੜ੍ਹ ਕੇ ਚੁਬਾਰੇ ਉੱਤੇ, ਜੋ ਸੁਪਰ ਹਿੱਟ ਰਹੀਆਂ। ਦੋਸਤੋ, ਗਾਇਕੀ ਦੇ ਨਾਲ ਨਾਲ Parminder Sandhu ਹੋਣਾ ਨੇ ਐਕਟਿੰਗ ਵਿੱਚ ਵੀ ਆਪਣੇ ਜੌਹਰ ਦਿਖਾਏ ਅਤੇ ਕਈ ਪੰਜਾਬੀ ਫਿਲਮਾਂ ਵਿੱਚ ਕੰਮ ਵੀ ਕੀਤਾ, ਜੋ ਸਰੋਤਿਆਂ ਨੇ ਬਹੁਤ ਪਸੰਦ ਕੀਤੀਆਂ। ਉਹ ਫਿਲਮਾਂ ਹਨ ਯਾਰਾਂ ਨਾਲ ਬਹਾਰਾਂ, ਜੱਟ ਜਿਉਣਾ ਮੌੜ ਅਤੇ ਪ੍ਰਤਿੱਗਿਆ, ਜੋ ਦਰਸ਼ਕਾਂ ਨੂੰ ਬੇਹੱਦ ਪਸੰਦ ਆਈਆਂ। ਦੋਸਤੋ, ਜਿੱਥੇ ਰੱਬ ਨੇ Parminder Sandhu ਹੋਣਾ ਨੂੰ ਸੋਹਣੀ ਗਾਇਕੀ ਦਿੱਤੀ ਸੀ, ਉੱਥੇ ਬਾ ਕਮਾਲ ਖੂਬਸੂਰਤੀ ਨਾਲ ਵੀ ਨਵਾਜਿਆ ਸੀ। ਉੱਨੀ ਸੌ ਨੱਬੇ ਦੇ ਦੌਰ ਦੀਆਂ ਖੂਬਸੂਰਤ ਗਾਇਕਾਵਾਂ ਵਿੱਚੋਂ ਇੱਕ ਸੀ Parminder Sandhu, ਜਿਸ ਨੂੰ ਸੂਰਤ ਅਤੇ ਸੀਰਤ ਦੋਨੋਂ ਦਿੱਤੀਆਂ ਸੀ ਰੱਬ ਨੇ।
ਖੱਟਿਆ ਏ ਮਾਣ ਜੱਗ ਪਾਉਂਦਾ ਏ ਕਹਾਣੀਆਂ, ਮਿੱਟੀ ਦੀਆਂ ਮੂਰਤਾਂ ਮਿੱਟੀ 'ਚ ਮਿਲ ਜਾਣੀਆਂ। ਆਖਰ ਦੋਸਤੋ, ਜਿਸ ਸੂਰਜ ਨੇ ਚੜ੍ਹਨਾ, ਸ਼ਾਮਾਂ ਨੂੰ ਉਸਨੇ ਡੁੱਬ ਹੀ ਜਾਣਾ ਹੁੰਦਾ। ਜੇਕਰ ਦਿਨ ਹੈ ਤਾਂ ਰਾਤ ਵੀ ਆਉਂਦੀ ਹੈ। ਇਹ ਸਭ ਕੁਦਰਤ ਦੇ ਨਿਯਮ ਹਨ। ਆਖਰ ਦੋਸਤੋ, Parminder Sandhu ਹੋਣਾਂ ਨੂੰ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਨੇ ਆਣ ਘੇਰਾ ਪਾ ਲਿਆ। ਬਹੁਤ ਜੰਗ ਲੜੀ ਪਰਮਿੰਦਰ ਹੋਣਾਂ ਨੇ ਕੈਂਸਰ ਨਾਲ। ਲੁਧਿਆਣਾ ਦੇ ਮੋਹਨ ਦੇਹੀ ਹਸਪਤਾਲ ਵਿੱਚ ਬਹੁਤ ਲੰਬਾ ਸਮਾਂ ਇਲਾਜ ਚੱਲਿਆ Parminder Sandhu ਹੋਣਾਂ ਦਾ। ਆਖਰ ਪੰਜ ਫਰਵਰੀ ਦੋ ਹਜ਼ਾਰ ਗਿਆਰਾਂ ਨੂੰ Parminder Sandhu ਹੋਣੀ ਕੈਂਸਰ ਹੱਥੋਂ ਜੰਗ ਹਾਰ ਗਏ ਅਤੇ ਇਸ ਫਾਨੀ ਸੰਸਾਰ ਨੂੰ ਹਮੇਸ਼ਾ ਲਈ ਅਲਵਿਦਾ ਆਖ ਗਏ। ਦੋਸਤੋ, ਮੌਤ ਸਮੇਂ Parminder Sandhu ਹੋਣਾਂ ਦੀ ਉਮਰ ਬਵੰਜਾ ਸਾਲ ਸੀ ਅਤੇ ਉਹਨਾਂ ਦੇ ਬੇਟੇ ਦੀ ਉਮਰ ਲਗਭਗ ਪੰਦਰਾਂ ਸਾਲ ਸੀ ਅਤੇ ਬੇਟੀ ਦੀ ਉਮਰ ਅੱਠ ਸਾਲ ਸੀ। ਸੂਤਰ ਦੱਸਦੇ ਹਨ ਕਿ ਲੰਮਾ ਸਮਾਂ ਅਤੇ ਮਹਿੰਗਾ ਇਲਾਜ ਚੱਲਣ ਕਾਰਨ Parminder Sandhu ਹੋਣਾਂ ਦੇ ਪਤੀ ਸਿਰ ਕਾਫੀ ਕਰਜ਼ਾ ਵੀ ਚੜ੍ਹ ਗਿਆ ਸੀ। ਦੋਸਤੋ, ਇੱਕ ਗੱਲ ਤੁਹਾਡੇ ਨਾਲ ਹੋਰ ਸਾਂਝੀ ਕਰਨਾ ਚਾਹੂੰਗਾ ਕਿ Parminder Sandhu ਹੋਣਾਂ ਦੇ ਪਤੀ ਕੁਲਜੀਤ ਸੰਧੂ ਹੋਣਾਂ ਦੀ ਵੀ ਬਾਰਾਂ ਜੁਲਾਈ ਦੋ ਹਜ਼ਾਰ ਸਤਾਰਾਂ ਨੂੰ ਮੌਤ ਹੋ ਚੁੱਕੀ ਆ। ਉਹ ਵੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਚੁੱਕੇ ਹਨ। ਜੇਕਰ ਗੱਲ ਕਰੀਏ Parminder Sandhu ਹੋਣਾਂ ਦੇ ਬੱਚਿਆਂ ਬਾਰੇ, ਤਾਂ Parminder Sandhu ਹੋਣਾਂ ਦੀ ਬੇਟੀ ਕੈਨੇਡਾ ਵਿੱਚ ਸੈਟਲ ਹੈ ਅਤੇ ਬੇਟਾ ਗਾਇਕੀ ਵਿੱਚ ਮਿਹਨਤ ਕਰ ਰਿਹਾ ਹੈ। ਵਾਹਿਗੁਰੂ ਬੱਚਿਆਂ ਤੇ ਆਪਣਾ ਮਿਹਰ ਭਰਿਆ ਹੱਥ ਬਰਕਰਾਰ ਰੱਖੇ, ਇਹ ਸਾਡੇ ਵੱਲੋਂ ਦੁਆਵਾਂ ਨੇ। ਦੋਸਤੋ, ਸਰੀਰ ਮਰ ਜਾਂਦੇ ਆ ਪਰ ਆਵਾਜ਼ ਕਦੇ ਮਰਦੀ ਨਹੀਂ। Parminder Sandhu ਹੋਣਾਂ ਦੀ ਆਵਾਜ਼ ਪੰਜਾਬ ਦੀਆਂ ਹਵਾਵਾਂ ਤੇ ਫਿਜ਼ਾਵਾਂ ਵਿੱਚ ਹਮੇਸ਼ਾ ਗੂੰਜਦੀ ਰਹੂਗੀ। ਸਿਰਨਾਮੇ ਦੀ ਸਾਰੀ ਟੀਮ ਵੱਲੋਂ ਇਸ ਮਹਾਨ ਗਾਇਕਾ ਨੂੰ ਦਿਲੋਂ ਸਲਾਮ।